ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਅਗਲੀ ਰੂਪਰੇਖਾ ਕੀ ਰਹਿਣ ਵਾਲੀ ਹੈ, ਕਿਸ ਤਰੀਕੇ ਦੇ ਨਾਲ ਹੁਣ ਅੰਦੋਲਨ ਨੂੰ ਚਲਾਉਣਾ ਹੈ, ਕਿਉਂਕਿ ਪ੍ਰੋਗਰਾਮ ਇਹਨਾਂ ਦੇ ਵੱਲੋਂ ਜ਼ਰੂਰ ਦੇ ਦਿੱਤੇ ਗਏ ਨੇ। ਪੰਧੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ pro punjab tv ਤੇ। ਅਗਲੀ ਰੂਪਰੇਖਾ ਕੀ ਰਹਿਣ ਵਾਲੀ ਹੈ? ਪ੍ਰੋਗਰਾਮ ਦੇ ਚੁੱਕੇ ਹੋ, ਪਰ ਕੀ ਇੰਤਜ਼ਾਰ 29 ਦਾ ਕਰੀਏ ਜਾਂ ਉਸ ਤੋਂ ਪਹਿਲਾਂ ਕੋਈ ਗੱਲਬਾਤ ਹੋਊਗੀ?
ਨਹੀਂ, ਦੇਖੋ, ਅਸੀਂ ਤਾਂ ਸਾਰੇ ਦੇਸ਼ ਦੇ ਕਿਸਾਨਾਂ ਸੰਗਠਨਾਂ ਨੂੰ ਛੱਡ ਕੇ ਹੀ ਫੈਸਲਾ ਕਰਾਂਗੇ। ਜੋ ਫੈਸਲਾ ਹੋਊਗਾ ਤੁਹਾਡੇ ਸਾਹਮਣੇ ਆ ਜਾਊਗਾ।
ਕੀ ਫੈਸਲਾ? ਕਿਉਂਕਿ ਪਿਛਲੀ ਵਾਰ ਜੋ ਹੋਇਆ, 21 ਨੂੰ ਜਦੋਂ ਹੋਇਆ, ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਨੁਕਸਾਨ ਮੁੰਡਿਆਂ ਦਾ ਹੋ ਜਾਣਾ ਸੀ, ਪਰ ਚਲੋ ਬਚਾਅ ਹੋ ਗਿਆ, ਪਰ ਇੱਕ ਮੁੰਡਾ ਤਾਂ ਜਿਹੜਾ ਹੈ ਉਹ ਸ਼ਹੀਦ ਹੋ ਗਿਆ। ਹੋਰ ਦੁਬਾਰਾ ਨਾ ਨੁਕਸਾਨ ਹੋਵੇ, ਕਿ ਦਿੱਲੀ ਜਾਣ ਦੀ ਕਾਲ ਨੂੰ ਹੁਣ ਪੱਕੇ ਤੌਰ ਦੇ ਉੱਤੇ ਪੌਜ਼ ਕਰ ਦਿੱਤਾ ਗਿਆ?
ਦੇਖੋ, ਹਾਲੇ ਇਹ ਨਹੀਂ ਕਹਿ ਸਕਦੇ ਅਸੀਂ। ਜੋ ਕੁਝ ਤੁਸੀਂ ਪਹਿਲੋਂ ਦੱਸਿਆ, ਸਰਕਾਰ ਦੀ ਮਨਸ਼ਾ ਕੀ ਆ, ਕਿਵੇਂ ਸਾਨੂੰ ਸਿੱਧੀਆਂ ਗੋਲੀਆਂ ਮਾਰ ਰਹੀ ਆ, ਇਸ ਵੇਲੇ ਹੁਣ ਕੀ ਪੋਜੀਸ਼ਨ ਲੈਣ ਦਾ ਬੰਦਾ, ਸਾਰੀ ਗੱਲ ਤੇ ਚਰਚਾ ਕਰਕੇ ਹੀ ਅੱਗੇ ਫੈਸਲਾ ਕਰਾਂਗੇ।
ਅਸੀਂ ਉਗਰਾਹਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ। ਉਗਰਾਹਾਂ ਕਹਿੰਦੇ ਕਿ ਮੈਂ ਡੱਲੇਵਾਲ ਨੂੰ ਤਾਂ ਫੋਨ ਕੀਤਾ, ਪਰ ਡੱਲੇਵਾਲ ਨੇ ਮੇਰਾ ਫੋਨ ਨਹੀਂ ਚੱਕਿਆ, ਪਰ ਪੰਧੇਰ ਉਹਨਾਂ ਨਾਲ ਮੇਰਾ ਰਾਬਤਾ ਕਾਇਮ ਰਹਿੰਦਾ ਸੀਗਾ ਔਰ ਕਹਿੰਦੇ ਮੈਂ ਵਾਰਨ ਵੀ ਕੀਤਾ ਸੀ ਉਹਨਾਂ ਨੂੰ, ਚੇਤਾਵਨੀ ਵੀ ਦਿੱਤੀ ਸੀ ਕਿ ਧਿਆਨ ਰੱਖਿਓ, ਕੰਮ ਖਰਾਬ ਹੋ ਸਕਦਾ।
ਦੇਖੋ, ਇਹ ਠੀਕ ਆ, ਹਰ ਇੱਕ ਆਪਣੇ ਹਿਸਾਬ ਨਾਲ ਜੋ ਕਹਿੰਦੇ, ਅਸੀਂ ਉਹਨਾਂ ਦੀ ਵਾਰਨਿੰਗ ਤੋਂ ਇਲਾਵਾ ਵੀ ਸੁਚੇਤ ਆ, ਸਮਝ ਆ। ਸਾਨੂੰ ਇਧਰੋਂ ਕੋਈ, ਤੁਸੀਂ ਸ਼ੰਭੂ ਤਰੇ ਤੁਹਾਨੂੰ ਲੱਗਦਾ ਕਦੀ ਕਿ ਸਾਡੇ ਹੱਥੋਂ ਸਥਿਤੀ ਕਿਤੇ ਨਿਕਲੀ ਹੋਵੇ? ਕਦੀ ਨਹੀਂ ਨਿਕਲਣ ਦਿੱਤੀ।
ਪਰ 21 ਨੂੰ ਕੁਝ ਤਸਵੀਰ ਤਾਂ ਬਣ ਗਈ ਸੀ ਇਹ ਜੀ, ਜਦੋਂ ਉਹ ਮੁੰਡੇ ਤੁਹਾਨੂੰ ਖਿੱਚ ਕੇ ਸਟੇਜ ਦੇ ਉੱਤੇ ਲੈ ਕੇ ਆਏ, ਤੁਹਾਨੂੰ ਉਹਨਾਂ ਨੇ ਆਪਣਾ ਗਿਲਾ ਸ਼ਿਕਵਾ ਵੀ ਦੱਸਿਆ ਕਿ ਤੁਸੀਂ ਸਾਨੂੰ ਬੁਲਾਇਆ ਕਿਉਂ, ਇੱਥੇ ਇਕੱਠਾ ਕਿਉਂ ਕਰ ਲਿਆ?
ਐ ਨਹੀਂ ਹੈ, ਨਾ ਕੋਈ ਖਿੱਚ ਕੇ ਆਏ, ਨਾ ਕਿਸੇ ਨੇ ਲਿਆਂਦਾ ਸਾਨੂੰ। ਸੀ ਵੀ ਅਸੀਂ ਜਾ ਕੇ ਗੱਲ ਕਰਦੇ ਹਾਂ। ਹੁਣ ਠੀਕ ਹੈ, ਗੱਲ ਅਸੀਂ ਕੀਤੀ ਆ, ਕੋਈ ਸਾਡੀ ਗੱਲ ਨਾਲ ਸਹਿਮਤ ਹੋ ਸਕਦਾ, ਕੋਈ ਨਹੀਂ ਹੁੰਦਾ। ਅਸੀਂ ਤਾਂ ਥੋੜਾ ਪੰਜਾਬ ਦੇ ਨੌਜਵਾਨਾਂ ਨੂੰ ਮਰਵਾ ਦੇਣਾ ਹੁੰਦਾ। ਫਿਰ ਤੋਂ ਇੱਥੇ ਸਰਕਾਰ ਨੇ ਬਹੁਤ ਸਾਰੇ ਆਪਦੇ ਬੰਦੇ ਵੀ ਵਾੜੇ ਹੈਗੇ, ਤਾਂ ਸਾਰੇ ਥੋੜੇ ਹੈਗੇ। ਬਹੁਤ ਸਾਡੇ ਨੌਜਵਾਨ ਸਿਆਣੇ ਆ, ਸਮਝਦਾਰ ਆ, ਸਾਰੀ ਗੱਲ ਨੂੰ ਸਮਝਦੇ ਆ। ਠੀਕ ਆ, ਕੋਈ ਵਿੱਚ ਬਈ ਉਸ ਕਿਸਮ ਦਾ ਸਰਕਾਰ ਪੱਖੀ ਵੀ ਆ ਜਾਂਦੇ ਆ, ਤਾਂ ਸਾਰਾ ਕੁਝ ਅਸੀਂ ਸਾਹਮਣਾ ਹੁੰਦਾ, ਇਹ 'ਚ ਕੋਈ ਰੌਲਾ ਨਹੀਂ ਹੈ।
ਹਾਲਾਂਕਿ ਤੁਸੀਂ ਕਿਹਾ ਕਿ ਸਰਕਾਰ ਨੇ ਬੰਦੇ ਇੱਥੇ ਵਾੜੇ ਹੋਏ ਨੇ, ਜੋ 21 ਤਰੀਕ ਨੂੰ ਜੋ ਤਸਵੀਰ ਬਣੀ, ਜੋ ਸ਼ਾਮ ਨੂੰ ਮਾਹੌਲ ਇੱਥੇ ਬਣਿਆ, ਜੋ ਉਸ ਤੋਂ ਬਾਅਦ ਓਬੀ ਦੀਆਂ ਤਾਰਾਂ ਕੱਟ ਦਿੱਤੀਆਂ ਗਈਆਂ, ਜੋ ਤਸਵੀਰਾਂ ਹੋਈਆਂ, ਲੱਗਦਾ ਕਿ ਉਹ ਕਿਸੇ ਸਰਕਾਰਾਂ ਦੇ ਬੰਦਿਆਂ ਦੇ ਵੱਲੋਂ ਸੀ?
ਨਹੀਂ, ਤੁਸੀਂ ਦੱਸੋ, ਮੀਡੀਆ ਦੇ ਜਿਹੜਾ ਅੰਦੋਲਨਕਾਰੀ ਅਸਲ ਹੈ, ਉਹ ਕੋਈ ਮੀਡੀਆ ਦੇ ਤਾਰਾਂ ਕੱਟੂ ਤਾਂ ਕਹੂਗਾ ਮੀਡੀਆ ਰਹੇ, ਕੱਲ ਨੂੰ ਇੱਥੇ ਵਾਰ ਹੋਊਗਾ ਤਾਂ ਦਿਖਾਵੇ। ਤਾਰਾਂ ਤਾਂ ਮੀਡੀਆ ਦੇ ਉਹੀ ਵੱਢਦੇ ਹੈਗੇ ਨੇ ਜਿਨ੍ਹਾਂ ਦੇ ਮਨਸ਼ੇ ਗਲਤ ਹੋਣ ਜਾਂ ਇੱਥੇ ਟਾਰਗੇਟ ਕਰਦੇ ਮੀਡੀਆ ਕਰਮੀ ਨੂੰ। ਉਹ ਸਾਡਾ ਕਿਸੇ ਨਾਲ ਪਰਸਨਲ ਥੋੜਾ, ਮੀਡੀਆ ਵਿਖਾ ਰਿਹਾ, ਉਹ ਆਪਣੇ ਹਿਸਾਬ ਨਾਲ ਮਾਹੀ ਉਹਦੇ ਤੇ ਟਿੱਪਣੀ ਕਰ ਸਕਦੇ ਵੀ ਤੇਰਾ ਪੱਖ ਠੀਕ ਨਹੀਂ ਜਾਂ ਨਹੀਂ। ਇਹ ਵਿਚਾਰਾਂ ਦੀ ਲੜਾਈ ਆ। ਅਸੀਂ ਥੋੜਾ ਵੀ ਕਿਸੇ ਵੈਨਾਂ ਦੀਆਂ ਜਾਂ ਬੰਦਿਆਂ ਨੂੰ ਕੱਢ ਦੇਣਾ ਵੀ ਤੁਹਾਡੀਆਂ ਵੈਨਾਂ ਨੂੰ ਅਸੀਂ ਅੱਗ ਲਾ ਦਾਂਗੇ, ਤਾਂ ਸਾਡਾ ਨਹੀਂ ਬੰਦਾ ਇਹੋ ਜਿਹੀ ਗੱਲ ਕਰ ਸਕਦਾ।
SKM ਨੇ ਤਾਲਮੇਲ ਕਮੇਟੀ ਬਣਾਈ ਹੈ, ਤਾਲਮੇਲ ਸ਼ੁਰੂ ਹੋਇਆ, ਕੋਈ ਫੋਨ ਆਇਆ, ਕੋਈ ਗੱਲਬਾਤ ਹੋਈ?
ਨਾ, ਮੇਰੇ ਨਾਲ ਕੋਈ ਇਸ ਕਿਸਮ ਮੈਨੂੰ ਉਹਨਾਂ ਨੇ ਕੋਈ ਜਾਣਕਾਰੀ ਨਹੀਂ।
ਡੱਲੇਵਾਲ ਉਹਨਾਂ ਨਾਲ ਕੋਈ ਹੋਈ?
ਕੱਲ ਤੱਕ ਤਾਂ ਨਹੀਂ ਸੀ, ਕੱਲ ਤੱਕ ਇਕੱਠੇ ਸੀਗੇ, ਅੱਜ ਹੋ ਗਈ ਤਾਂ ਕਹਿ ਨਹੀਂ ਸਕਦੇ।
ਸ਼ੁਭਕਰਮਨ ਦਾ ਅਜੇ ਤੱਕ ਸੰਸਕਾਰ ਨਹੀਂ ਹੋਇਆ, ਕੀ ਮੰਗਾਂ ਨੇ? ਕਿਉਂਕਿ ਸਰਕਾਰ ਕਹਿੰਦੀ ਮੁਆਵਜ਼ਾ ਵੀ ਦੇ ਦਿੱਤਾ, ਨੌਕਰੀ ਦਾ ਵੀ ਐਲਾਨ ਕਰ ਦਿੱਤਾ। ਕੀ ਲੱਗਦਾ ਤੁਹਾਨੂੰ FIR ਦਰਜ ਕਰਨਾ ਸਰਕਾਰ ਵਾਸਤੇ ਸੌਖਾ ਰਹੂਗਾ?
ਨਹੀਂ, ਕਿਉਂ ਨਹੀਂ, ਸਰਕਾਰ ਵਾਸਤੇ ਕੋਈ ਵੱਡਾ ਗੱਲ ਨਹੀਂ। ਪੋਲੀਟੀਕਲ will ਹੁੰਦੀ, ਇੱਥੇ ਵੀ ਪੋਲੀਟੀਕਲ will ਆ। ਜਾਂਚ ਦਾ ਵਿਸ਼ਾ ਤਾਂ ਅੱਗੇ ਤੁਰ ਜਾਣਾ।
ਕਰ ਸਕਦੇ।
ਅੱਜ ਚਿੱਠੀ ਲਿਖੀ ਹੈ ਇੱਕ ਉਹਨਾਂ ਨੇ ਔਰ ਕਿਹਾ ਕਿ ਜੋ ਪ੍ਰਿਤਪਾਲ ਜੋ ਪੀਜੀਆਈ ਰੋਹਤਕ ਦੇ ਵਿੱਚ ਹੈ, ਉਸ ਨੂੰ ਪੰਜਾਬ ਦੇ ਵਿੱਚ ਭੇਜਿਆ ਜਾਵੇ, ਹੋਰ ਕਿਸਾਨ ਵੀ ਜਿਹੜੇ ਉੱਥੇ ਨੇ ਉਹਨਾਂ ਨੂੰ ਇੱਥੇ ਪੰਜਾਬ ਭੇਜਿਆ ਜਾਵੇ।
ਹਾਂ, ਅਸੀਂ ਕਿਹਾ ਸਰਕਾਰ ਨੂੰ, ਚੰਗੀ ਗੱਲ ਆ। ਅਸੀਂ ਤਾਂ ਕਹਿੰਦੇ ਉੱਥੇ ਬੱਚਾ ਡਰਿਆ ਹੋਇਆ, ਅਸੀਂ ਕਿਹਾ ਇਹਨੂੰ ਪੀਜੀਆਈ ਲਿਆਂਦਾ।
ਬਹੁਤ ਸਾਰੇ ਨੌਜਵਾਨ ਜਿਹੜੇ ਹੁਣ ਉੱਥੇ ਆਏ ਸੀ, ਜਿਹੜੇ 21 ਤਰੀਕ ਨੂੰ ਪਹੁੰਚੇ ਹੋਏ ਸੀ, ਕਈ ਇਹ ਗੱਲੋਂ ਵੀ ਨਿਰਾਸ਼ ਹੋ ਕੇ ਗਏ ਨੇ, ਕਹਿੰਦੇ ਕਿ ਜੇ ਅੱਗੇ ਜਾਣਾ ਵੀ ਨਹੀਂ ਸੀਗਾ ਤਾਂ ਕਹਿੰਦੇ ਪੋਕਲੇਨਾਂ ਕਿਉਂ ਮੰਗਾ ਲਈਆਂ ਵੱਡੀਆਂ ਵੱਡੀਆਂ, ਇੱਥੇ ਜੇਸੀਬੀਆਂ ਮੋਡੀਫਾਈਡ ਕਿਉਂ ਮੰਗਵਾ ਲਈਆਂ, ਤਾਂ ਕਹਿੰਦੇ ਕਿਉਂ ਜੋਸ਼ ਨੌਜਵਾਨਾਂ ਦੇ ਵਿੱਚ ਭਰਿਆ ਗਿਆ।
ਬਿਲਕੁਲ, ਇਹ ਦੇਖੋ ਨਾ ਇਹੋ ਜਿਹੀ ਗੱਲ ਹੈਗੀ ਆ। ਅਸੀਂ ਜਿਹੜਾ ਫੈਸਲਾ ਸੀ ਉਹੀ ਕੀਤਾ। ਆਪਣੇ ਡਿਫੈਂਸ ਵਾਸਤੇ ਕੁਝ ਵੀ ਸੰਭਵ ਹੁੰਦਾ। ਉਹਦਾ ਮਤਲਬ ਇਹ ਥੋੜ੍ਹਾ ਹੁੰਦਾ ਵੀ ਸਰਕਾਰ ਦੀ ਮਸ਼ੀਨਰੀ ਨੇ ਟਕਰਾ ਕੇ ਜਾਣਾ, ਨੁਕਸਾਨ ਕਰਾਉਣਾ। ਉਹ ਆਪਣੀ ਉਹਨਾਂ ਦੀ ਆਪਣੀ ਭਾਵਨਾ ਹੈਗੀ ਆ, ਆਪਣੀ ਸਮਝ ਨਾਲ ਭਾਵਨਾ ਹੈਗੀ, ਉਹ ਆਪਣੇ ਥਾਂ ਠੀਕ ਹੈਗੇ ਆ, ਅਸੀਂ ਆਪਣੇ ਥਾਂ ਸੋਚਦੇ ਹੈਗੇ ਆ। ਸਾਨੂੰ ਮਤਲਬ ਇਹ ਵਾਰਾ ਨਹੀਂ ਖਾਂਦਾ ਵੀ ਅਸੀਂ 150 ਬੰਦਾ ਮਰਵਾ ਕੇ ਅੱਗੇ ਵਧੀਏ। ਤਾਂ ਜਥੇਬੰਦੀਆਂ ਉਹਦੇ ਹਿਸਾਬ ਨਾਲ ਤਾਂ ਅਸੀਂ ਫੈਸਲਾ ਕਰਕੇ ਅਸੀਂ ਤਾਂ ਕਿਹਾ ਕੋਈ ਨਾ, ਅਸੀਂ ਅੱਗੇ ਗਏ, ਲੀਡਰ ਤੁਹਾਡੇ ਸਾਹਮਣੇ ਅੱਗੇ ਗਏ ਵੀ ਚੱਲ ਲੀਡਰ ਮਰ ਵੀ ਜਾਣ ਤੇ ਕੀ ਫਰਕ ਦਾ, ਇਹ ਤਾਂ ਨਾ ਕੋਈ ਕਹੇ ਬਗਾਨੇ ਪੁੱਤ ਮਰਵਾਤੇ। ਤਾਂ ਅਸੀਂ ਉਹ ਫੈਸਲੇ ਤਹਿਤ ਇਹ ਸਾਰਾ ਸਿਸਟਮ।
SKM ਤੋਂ ਜਿਹੜੇ ਉਹਨਾਂ ਦੇ ਵੱਲੋਂ ਪ੍ਰੋਗਰਾਮ ਦਿੱਤੇ ਗਏ ਨੇ, ਤੁਸੀਂ ਉਹਨਾਂ ਪ੍ਰੋਗਰਾਮਾਂ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਤੁਸੀਂ ਇਹ ਜ਼ਰੂਰ ਅਪੀਲ ਵੀ ਕੀਤੀ ਸੀ ਪਟਿਆਲੇ ਦੇ ਵਿੱਚ ਕਿ ਪੈਰਲਲ ਪ੍ਰੋਗਰਾਮ ਨਾ ਦਿਓ, ਬਟ ਉਹਨਾਂ ਨੇ ਫੇਰ ਪੈਰਲਲ ਪ੍ਰੋਗਰਾਮ ਦਿੱਤੇ ਨੇ, ਹਾਲਾਂਕਿ ਤੁਹਾਡੇ ਹੁਣ ਆਪਣੇ ਪ੍ਰੋਗਰਾਮ ਨੇ। SKM ਦੀ ਇਸ ਵੇਲੇ ਤੁਹਾਨੂੰ ਕਿਹੋ ਜਿਹੀ ਰੂਪਰੇਖਾ ਨਜ਼ਰ ਆਉਂਦੀ ਹੈ?
ਦੇਖੋ, ਸਾਨੂੰ ਲੱਗਦਾ ਵੀ ਜਿਹੜਾ ਵੀ ਇਸ ਮੋਰਚਾ ਜਿਹੜਾ ਦੁਨੀਆ ਲੈਵਲ 'ਤੇ ਖੜ੍ਹਾ ਹੋ ਗਿਆ, ਇਸ ਮੋਰਚੇ ਦੀ ਹਮਾਇਤ ਕਰਨਾ ਚਾਹੁੰਦਾ, ਇਹਦੀਆਂ ਮੰਗਾਂ ਦੀ ਹਮਾਇਤ ਕਰਦਾ, ਉਹਦੀ ਸ਼ੁਭ ਕਾਮਨਾ ਚਾਹੁੰਦਾ, ਉਹ ਨਹੀਂ ਚਾਹੀਦਾ ਵੀ ਉਹ ਮੋਰਚੇ ਦੇ ਕੋਈ ਇਸ ਕਿਸਮ ਦਾ ਪ੍ਰੋਗਰਾਮ ਆਵੇ ਜਿਹੜਾ ਮੋਰਚੇ ਨੂੰ ਅੱਡ ਕਰਦਾ ਹੋਵੇ। ਉਹਦੀ ਸਪੋਰਟ ਵਿੱਚ ਜੋ ਮਰਜ਼ੀ ਕਰ ਲਓ, ਠੀਕ ਹੈ। ਬਾਕੀ
ਧਨੇਰ ਹੋਣੀ ਕਹਿ ਰਹੇ ਸੀ, ਧਨੇਰ ਹੋਣਾਂ ਨਾਲ ਵੀ ਮੈਂ ਗੱਲਬਾਤ ਕੀਤੀ, ਧਨੇਰ ਕਹਿੰਦੇ ਕਿ ਇਸ ਵੇਲੇ ਸ਼ੰਭੂ ਤੇ ਖਨੌਰੀ ਦਾ ਕਹਿੰਦੇ ਹੁਲੀਆ ਵਿਗਾੜਤਾ ਇਹਨਾਂ ਆਗੂਆਂ ਨੇ, ਕਹਿੰਦੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਜਾਈਏ ਔਰ ਇਹ ਇਲਜ਼ਾਮ ਸਾਡੇ ਲੱਗਣ ਕਿ ਇਹਨਾਂ ਨੇ ਹੁਲੀਆ ਆ ਕੇ ਵਿਗਾੜਿਆ। ਕਹਿੰਦੇ ਇਸ ਵੇਲੇ ਉਹਨਾਂ ਦਾ ਤਾਂ ਕਹਿੰਦਾ ਪ੍ਰੋਗਰਾਮ ਦਾ ਜਿਹੜਾ ਹੈ ਬਾਰਡਰਾਂ ਦੇ ਉੱਤੇ, ਉਹ ਕਹਿੰਦੇ ਹੁਲੀਆ ਵਿਗੜਿਆ ਹੋਇਆ।
ਦੇਖੋ, ਜੋ ਮਰਜ਼ੀ ਟਿੱਪਣੀ ਕਰ ਸਕਦੇ। ਤੁਹਾਨੂੰ ਲੱਗਦਾ ਤੁਸੀਂ ਹੁਲੀਆ ਵਿਗੜਿਆ? ਤੁਹਾਨੂੰ ਲੱਗਦਾ ਹੁਲੀਆ ਵਿਗੜਿਆ ਜਿੱਥੇ ਲੱਖਾਂ ਲੋਕ ਆ ਰਹੇ? ਉਹਨਾਂ ਦੀ ਆਪਦੀ ਟਿੱਪਣੀ।
ਹਾਲਾਂਕਿ ਪੰਧੇਰ ਸਾਹਿਬ, ਜਦੋਂ ਤੁਸੀਂ ਸ਼ੰਭੂ ਦੇ ਉੱਤੇ ਵੀ ਬੈਠੇ ਸੀ, ਸਿੰਘੂ ਦੇ ਉੱਤੇ ਵੀ ਬੈਠੇ ਸੀ ਪਿਛਲੀ ਵਾਰੀ, ਸਭ ਤੋਂ ਮੂਹਰਲੀਆਂ ਕਤਾਰਾਂ ਦੇ ਵਿੱਚ ਸੀਗੀ, ਤਾਂ ਉਦੋਂ ਵੀ ਤੁਹਾਡੇ ਉੱਤੇ ਕਈਆਂ ਨੇ ਇਲਜ਼ਾਮ ਲਗਾਏ, ਕਈਆਂ ਨੇ ਕਹਿ ਦਿੱਤਾ ਕਿ ਪੰਧੇਰ ਹੋਣੀ ਤਾਂ BJP ਦੇ ਏਜੰਟ ਹੈ, BJP ਦੇ ਪਲਾਂਟ ਕੀਤੇ ਹੋਏ ਨੇ ਔਰ ਤੁਸੀਂ ਉਹ ਦਿੱਲੀ ਭੜਕਾ ਕੇ ਲੈ ਕੇ ਗਏ ਹੋ। ਇਸ ਵਾਰ ਵੀ ਕੁਝ ਅਜਿਹੀ ਤਸਵੀਰ ਹੋਈ, ਕਹਿੰਦੇ ਕਿ ਮੁੰਡੇ ਮਰਵਾਤੇ ਪੰਧੇਰ ਹੋਣੀ ਆਪ ਇਕੱਲੇ ਆਪ ਮੁਹਾਰੇ ਹੋ ਕੇ ਅੰਦੋਲਨ ਦੇ ਵਿੱਚ ਆ ਗਏ ਨੇ, ਨਾ ਕਿਸੇ ਨੂੰ ਬੁਲਾਇਆ, ਨਾ ਕਿਸੇ ਨਾਲ ਗੱਲਬਾਤ ਕੀਤੀ। ਕਿਵੇਂ ਵੇਖਦੇ ਹੋ ਇਹਨਾਂ ਇਲਜ਼ਾਮਾਂ ਨੂੰ?
ਜੇ ਪੰਧੇਰ ਹੁਣੀ BJP ਦੇ ਹੁੰਦੇ, ਉਹਨਾਂ ਦੀ ਸਟੇਟ ਤੇ ਦਿੱਲੀ ਤੇ ਹਮਲਾ ਕਿਉਂ ਹੁੰਦਾ? ਗੱਲਬਾਤ ਉਹਨਾਂ ਦੇ ਥਰੂ ਹੁੰਦੀ, ਠੀਕ ਹੈ ਨਾ? ਜੇ ਪੰਧੇਰ ਹੁਣੀ BJP ਦੇ ਹੁੰਦੇ ਤਾਂ ਉਹਨਾਂ ਨੂੰ ਰਾਹ 'ਚ ਕਿਉਂ ਡੱਕਿਆ ਜਾਂਦਾ? ਉਹਨਾਂ ਤੇ ਬੁਲਟ ਗੰਨਾਂ ਕਿਉਂ ਚੱਲਦੀਆਂ? ਉਹਨਾਂ ਤੇ ਹੰਝੂ ਗੈਸ ਕਿਉਂ ਵਰਤੇ ਜਾਂਦੇ? ਉਹਨਾਂ ਦੇ ਮੁੰਡੇ ਕਿਉਂ ਮਾਰੇ ਜਾਂਦੇ? ਤੋ ਇਹ ਸਪਸ਼ਟ ਸਵਾਲ ਆ ਉਹਨਾਂ ਤੋਂ। ਉਹ ਇਹ ਤਾਂ ਫਿਰ ਹੈ ਨਾ ਦੋਹਰੀ ਮੱਤ ਆ ਗਈ ਵੀ ਇੱਕ ਤਾਂ BJP ਵਾਲੇ ਬੰਦਿਆਂ ਨਾਲ ਕਮੇਟੀ ਬਣਾ ਕੇ ਰਾਬਤਾ ਕਰਨਾ ਵਾ, ਇੱਕ ਇਹ ਤਾਂ ਬਸ ਆਪੋ ਆਪਣੇ ਥਿੰਕ ਹੈ ਨਾ। ਹੁਣ ਤਾਂ ਲੋਕ ਇਹ ਵੀ ਕਹਿੰਦੇ ਪ੍ਰੋ ਲੈਫਟ ਨੇ, ਕੋਈ ਕਹਿੰਦਾ ਜੀ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਭਾਲਿਆ, ਠੀਕ ਹੈ ਜੀ, ਕੋਈ ਕਹਿੰਦਾ ਜੀ ਕੁਛ ਕਹਿੰਦਾ, ਤੂੰ ਇਹ ਪਹਿਲੋਂ ਫੈਸਲਾ ਤੇ ਕਰ ਲੈਣ, ਕਹਿਣਾ ਕੀ ਸਾਨੂੰ, ਤੂੰ ਇਹ ਜੋ ਮਰਜ਼ੀ ਕਹੀ ਜਾਣ।
ਤੇ ਘੱਲਿਆ ਕਿੰਨੇ ਹੈ ਪੰਧੇਰ ਉਹਨਾਂ ਨੂੰ, ਘੱਲਿਆ ਕਿੰਨੇ ਹੈ ਫਿਰ?
ਪੰਜਾਬ ਦੇ ਲੋਕਾਂ ਨੇ ਘੱਲਿਆ ਆ, ਪੰਜਾਬ ਦੇ ਲੋਕਾਂ ਨਾਲ ਆਏ ਹੋਏ ਆ।
ਇਹ ਵੀ ਇਲਜ਼ਾਮ ਲੱਗੇ ਕਿ ਹਾਂ ਸਰਕਾਰ ਨੇ ਕੀ ਪਤਾ ਬਿਠਾ ਦਿੱਤੇ ਹੋਣ BJP ਨੂੰ ਪ੍ਰੈਸ਼ਰਾਈਜ਼ ਕਰਨ ਦੇ ਚੱਕਰਾਂ 'ਚ।
BJP ਇਹ ਕਿਵੇਂ ਕਰੂ? ਦੁਨੀਆ ਦਾ ਐਡਾ ਵੱਡਾ ਅੰਦੋਲਨ ਕਿਉਂ ਆਪਣੇ ਖਿਲਾਫ ਖੜਾ ਕਰੂ? ਠੀਕ ਆ, ਕੋਈ ਵੀ ਸਰਕਾਰ ਐ ਥੋੜਾ ਚਾਹੁੰਦੀ ਹੁੰਦੀ ਵੀ ਕੋਈ ਅੰਦੋਲਨ ਉਹਦੀ ਗਲੇ ਦੀ ਹੱਡੀ ਬਣ ਜਾਵੇ। ਕਦੀ ਚਾਹੁੰਦੀ ਹੁੰਦੀ ਹੈ? ਕਦੀ ਵੀ ਨਹੀਂ ਚਾਹੁੰਦੀ।
ਹਾਲਾਂਕਿ ਤੁਹਾਡੇ ਸਫ਼ਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਸਫ਼ਰ ਸ਼ੁਰੂ ਹੁੰਦਾ ਔਰ ਤੁਸੀਂ ਪਿੰਡਾਂ ਪਿੰਡਾਂ ਦੇ ਵਿੱਚ ਸਾਈਕਲ ਦੇ ਉੱਤੇ ਉਦੋਂ ਜਾ ਕੇ ਹੋਕੇ ਮਾਰਦੇ ਹੁੰਦੇ ਸੀ, ਇਕੱਲੇ ਤੁਸੀਂ ਪੁਲਿਸ ਸਟੇਸ਼ਨਾਂ ਦੇ ਉੱਤੇ ਬਾਹਰ ਵੀ ਬਹਿ ਜਾਂਦੇ ਸੀ ਜਦੋਂ ਮੋਟਰ ਚੋਰੀਆਂ ਹੋ ਜਾਂਦੀਆਂ ਹੁੰਦੀਆਂ ਸੀ। ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਦੇ ਇਸ ਸਫ਼ਰ ਦੇ ਵਿੱਚ ਤੁਸੀਂ ਕੀ ਮਹਿਸੂਸ ਕਰਦੇ ਹੋ ਔਰ ਅੱਜ ਜੋ ਇਹ ਅੰਦੋਲਨ ਜਿਸ ਤਰੀਕੇ ਦੇ ਨਾਲ ਹੈ, ਤੁਹਾਨੂੰ ਕੀ ਨਜ਼ਰ ਆਉਂਦਾ?
ਦੇਖੋ, ਅਸੀਂ ਕਦੀ ਜਿਸ ਪੋਜੀਸ਼ਨ ਤੇ ਅੱਜ ਆ, ਇਹ ਮਸ਼ਹੂਰ ਹੋਣ ਲਈ ਨਹੀਂ ਆਏ ਵੀ ਨਾ ਸਾਡਾ ਇਹ ਸੀ ਵੀ ਅਸੀਂ ਏਡੇ ਵੱਡੇ ਆਗੂ ਬਣਨਾ ਨਾ ਇਹ ਆ। ਬਸ ਅਸੀਂ ਸਾਡੇ ਮਨ 'ਚ ਕੰਮ ਕਰਨ ਦਾ ਇਰਾਦਾ ਸੀ। ਇਹ ਤੋਂ ਪਹਿਲਾਂ ਵੀ ਅਸੀਂ ਸੋਸ਼ਲ ਵਰਕ ਕਰਦੇ ਸੀ, ਕੰਮ ਕਰਦਿਆਂ ਕਰਦਿਆਂ ਇੱਥੋਂ ਤੱਕ ਆ ਗਏ। ਤਾਂ ਇਹ ਕੋਈ ਜਿਹੜਾ ਹੁੰਦਾ ਨਾ ਅੱਡ ਅੱਡ ਸਮਝ ਹੁੰਦੀ ਆ, ਮੀਡੀਆ ਫੇਸ ਵੈਲਿਊ ਅੰਦੋਲਨਾਂ 'ਚ ਮਾਇਨੇ ਨਹੀਂ ਰੱਖਦੇ। ਅੰਦੋਲਨਾਂ 'ਚ ਤੁਹਾਡਾ ਗਰਾਊਂਡ ਦਾ ਕੰਮ, ਤੁਹਾਡੀ ਜਥੇਬੰਦੀ ਹੁੰਦੀ।
ਪਰ ਬਹੁਤੇ ਲੋਕ ਇਹ ਵੀ ਕਹਿ ਰਹੇ, ਕਹਿੰਦੇ ਪਰਸੈਪਸ਼ਨ ਇਹ ਲੋਕਾਂ 'ਚ ਬਣ ਰਹੀ ਹੈ ਕਿ ਡੱਲੇਵਾਲ ਤੇ ਪੰਧੇਰ ਆਉਣ ਲੱਗਿਆ ਕਿ ਵੈਕਿਊਮ ਹੈ, ਸਭ ਕੁਝ ਸ਼ਾਂਤ ਪਿਆ ਹੋਇਆ, ਬਾਕੀ ਜਥੇਬੰਦੀਆਂ ਕੋਈ ਕੰਮ ਨਹੀਂ ਕਰ ਰਹੀਆਂ ਤੇ ਅਸੀਂ ਉੱਪਰ ਉੱਠਦੇ ਹਾਂ ਔਰ ਅਸੀਂ ਹਮਲਾ ਮਾਰ ਕੇ ਇਹ ਅੰਦੋਲਨ ਸ਼ੁਰੂ ਕਰਦੇ ਹਾਂ ਔਰ ਅਸੀਂ ਇੱਥੋਂ ਦੀ ਹੀਰੋ ਬਣ ਕੇ ਨਿਕਲਦੇ ਹਾਂ।
ਐ ਨਹੀਂ ਹੁੰਦਾ, ਇਹ ਪਰਸੈਪਸ਼ਨ ਹੀ ਗਲਤ ਆ। ਕੋਈ ਜਥੇਬੰਦੀ ਨਹੀਂ ਹੈਗੀ ਜਿਹਦੇ ਕੋਲੇ ਅਸੀਂ ਗਏ ਨਹੀਂ ਹੈ। ਮੈਨੂੰ ਡੱਲੇਵਾਲ ਸਾਹਿਬ ਦਾ ਨਹੀਂ ਪਤਾ, ਅਸੀਂ ਤਾਂ ਸਾਰੇ ਕੋਲ ਗਏ ਹਾਂ ਪਹਿਲੋਂ।
ਸਾਰੇ ਰਾਜੇਵਾਲ ਕੋਲ ਵੀ ਗਏ?
ਬਿਲਕੁਲ, ਰਾਜੇਵਾਲ ਸਾਹਿਬ ਨਾਲ ਵੀ ਸਾਡੇ ਬੰਦੇ ਨੇ ਸਮਾਂ ਮੰਗਿਆ, ਬਾਹਰ ਸੀਗੇ ਉਹ, ਕੋਈ ਬੰਦਾ ਨਹੀਂ ਛੱਡਿਆ।
ਉਗਰਾਹਾਂ ਉਹਨਾਂ ਨਾਲ ਵੀ ਗੱਲਬਾਤ ਹੋਈ?
ਬਿਲਕੁਲ, ਮੈਂ ਤਾਂ ਕਹਿੰਦਾ ਤੁਸੀਂ ਨਾਂ ਨਾ ਲਓ ਪਰਟੀਕੂਲਰ ਮੀਡੀਆ 'ਚ, ਠੀਕ ਨਹੀਂ, ਤੁਹਾਡੇ ਲਈ ਠੀਕ ਹੋਊ, ਮੇਰੇ ਲਈ ਨਹੀਂ ਹੈ। ਕੋਈ ਬੰਦਾ ਇਹ ਨਹੀਂ ਹੈਗਾ ਜਿਹੜਾ ਮੂੰਹ ਤੇ ਕਹੇ ਵੀ ਉਹਨਾਂ ਕੋਲ ਅਸੀਂ ਗਏ ਨਹੀਂ ਹੈ। ਅਸੈਸਮੈਂਟਾਂ 'ਚ ਫਰਕ ਆ। ਇਹ ਇੱਥੇ ਮੀਡੀਆ ਨਹੀਂ ਕਰ ਰਿਹਾ, ਕਿਸੇ ਨੂੰ ਲੱਗਦਾ ਹੀ ਨਹੀਂ ਵੀ ਅੰਦੋਲਨ ਬਣ ਜਾਊਗਾ।
ਅੰਡਰ ਐਸਟੀਮੇਟ ਕਰ ਰਹੇ ਸੀ ਉਹ।
ਉਹਨਾਂ ਨੂੰ ਤਾਂ ਵੈਸੇ ਉਹਨਾਂ ਦੀ ਸਮਝਦਾਰੀ ਸੀ ਇਹਦੇ ਤੇ ਵੀ ਅੰਦੋਲਨ ਬਣ ਨਹੀਂ ਸਕਦਾ, ਵੀ ਇੱਕ ਦੋ ਦਿਨ ਦਾ ਤੇ ਦਿੱਲੀ ਹੋ ਸਕਦਾ, ਅੰਦੋਲਨ ਪੱਕਾ ਨਹੀਂ ਬਣ ਸਕਦਾ। ਅਸੈਸਮੈਂਟ ਸੀ। ਕਈ ਕਹਿੰਦੇ ਸੀ ਅੰਦੋਲਨ ਹੀ ਪੰਜਾਬ 'ਚ ਲੜਿਆ ਜਾਵੇ, ਉਹਨਾਂ ਦਾ ਹੱਕ ਆ।
ਕਈ ਅਜੇ ਵੀ ਕਹਿ ਰਹੇ ਰੇਲ ਰੋਕੋ, ਕਈ ਕਹਿ ਰਹੇ ਨੇ ਟੋਲ ਫ੍ਰੀ ਕਰਾ ਦਿਓ, ਕਈ ਕਹਿੰਦੇ ਇੱਥੇ ਹੀ ਪ੍ਰੋਗਰਾਮ ਦਿਓ।
ਉਹ ਮੈਂ ਕਹਿੰਦਾ ਉਹਨਾਂ ਦੀ ਆਜ਼ਾਦੀ ਆ, ਮੈਂ ਕੋਈ ਟਿੱਪਣੀ ਨਹੀਂ ਕਰਦਾ, ਪਰ ਉਹ ਇਹ ਨਹੀਂ ਕਹਿ ਸਕਦੇ ਵੀ ਕਿਸੇ ਨੂੰ ਨਹੀਂ ਪੁੱਛਿਆ। ਹੁਣ ਅਸੀਂ ਫਿਰ ਲੋਕਾਂ ਨੂੰ ਐਨਾਲਿਸਿਸ ਜ਼ਿਆਦਾ ਕਰ ਗਏ ਨਾ, ਲੋਕਾਂ ਨੂੰ ਜ਼ਿਆਦਾ ਸਮਝ ਗਏ ਨਾ, ਤੇ ਅਸੀਂ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਖੜਾ ਕਰਕੇ ਰੱਖ ਦਿੱਤਾ। ਉਹ ਪਰਿਸਥਿਤੀਆਂ 'ਚ ਜਦੋਂ ਭਾਜਪਾ ਚਿੜਗਿੱਲੀਆਂ ਮਾਰਦੀ ਸੀ ਵੀ ਅਸੀਂ ਖੰਡਾ ਤੇ ਕਿਸਾਨ ਲੀਡਰ, ਅਸੀਂ ਫੁੱਟ ਪਾਤੀ ਕਿਸਾਨ ਲੀਡਰ, ਸਾਰੇ ਕਰੇਲੇ ਖੱਖੜੀਆਂ ਸੀ।
ਅੱਜ ਕਿਸਾਨ ਤਾਂ ਸਾਰੇ ਇੱਕੋ ਥਾਂ ਤੇ ਇਕੱਠੇ ਆ, ਮਜ਼ਦੂਰ ਤਾਂ ਇੱਕੋ ਥਾਂ ਤੇ ਇਕੱਠਾ, ਲੀਡਰ ਨਹੀਂ ਇਕੱਠੇ ਹੈਗੇ ਉਹ ਵੱਖਰੀ ਗੱਲ ਆ, ਅੰਦੋਲਨ ਤੇ ਇਕੱਠਾ ਨਾ। ਇਹ ਕਿਸੇ ਮਿਹਨਤ ਤੋਂ ਹੋਇਆ, ਇਹ ਤਾਂ ਜਿਨ੍ਹਾਂ ਨੇ ਮਿਹਨਤ ਕੀਤੀ ਪਿਛਲੇ 4 ਮਹੀਨਿਆਂ ਚੋਂ ਕਿ ਸੁੱਤੇ ਆ ਕਿ ਨਹੀਂ ਸੁੱਤੇ, ਇਹ ਉਹਨਾਂ ਨੂੰ ਪਤਾ ਹੋਊਗਾ।
ਤੁਹਾਡੇ ਇਸ ਅੰਦੋਲਨ ਤੋਂ ਕਈਆਂ ਨੂੰ ਇਨਸਿਕਿਉਰਿਟੀ ਵੀ ਹੋ ਰਹੀ ਹੈ।
ਦੇਖੋ, ਮੈਂ ਨਹੀਂ ਕਹਿੰਦਾ ਹੁਣ, ਮੈਂ ਇੱਥੇ ਕੋਈ ਟਿੱਪਣੀ ਨਹੀਂ ਕਰਦਾ, ਸਾਨੂੰ ਕਿਸੇ ਤੋਂ ਨਹੀਂ ਹੈਗੀ।
ਅੱਜ ਤੁਸੀਂ ਸਟੇਜ ਤੋਂ ਇਹ ਵੀ ਕਿਹਾ ਕਿ ਇੱਥੇ ਮਾਤਾਵਾਂ ਵੀ ਨੇ, ਇੱਥੇ ਬੱਚੇ ਵੀ ਨੇ, ਇੱਥੇ ਭੈਣਾਂ ਵੀ ਨੇ ਔਰ ਅਸੀਂ ਨਹੀਂ ਚਾਹੁੰਦੇ ਕਿ ਕੋਈ ਸਾਡਾ ਨੁਕਸਾਨ ਹੋ ਜਾਵੇ। ਤਾਂ ਕੀ ਸਮਝਿਆ ਜਾਵੇ, ਕਿਉਂਕਿ ਅਕਸਰ ਜੇ ਅਸੀਂ ਪਾਸਟ ਐਕਸਪੀਰੀਐਂਸਸ ਦੀ ਗੱਲ ਕਰੀਏ ਤਾਂ ਅੰਦੋਲਨ ਹਮੇਸ਼ਾ ਸ਼ਾਂਤਮਈ ਤਰੀਕੇ ਨਾਲ ਹੀ ਜਿੱਤੇ ਗਏ ਨੇ। ਪਹਿਲਾਂ ਦਿੱਲੀ ਵਾਲਾ ਵੀ ਸ਼ਾਂਤਮਈ ਤਰੀਕੇ ਨਾਲ ਜਿੱਤਿਆ ਗਿਆ, ਲੰਬਾ ਚੱਲਿਆ, ਸ਼ਾਂਤ ਚੱਲਿਆ ਔਰ ਜਿੱਤਿਆ ਵੀ ਉਹ। ਕੀ ਇੱਦਾਂ ਵੀ ਸਮਝਿਆ ਜਾ ਸਕਦਾ ਹੈ ਕਿ ਇੱਥੇ ਵੀ ਪੱਕੇ ਮੋਰਚੇ ਲੱਗ ਸਕਦੇ ਨੇ, ਇਹ ਸ਼ਾਂਤਮਈ ਤਰੀਕੇ ਨਾਲ ਇਸ ਨੂੰ ਲੰਬਾ ਖਿੱਚਿਆ ਜਾ ਸਕਦਾ?
ਕਿਸੇ ਸੰਭਾਵਨਾ ਤੋਂ ਇਨਕਾਰ ਨਹੀਂ ਕਰਦੇ ਹੈਗੇ, ਪਰ ਇਹ ਅੱਜ ਨਹੀਂ ਕਿਹਾ ਜਾ ਸਕਦਾ।
ਚੋਣ ਜਾਬਤਾ ਵੀ ਲੱਗ ਜਾਣਾ ਪੰਧੇਰ ਸਾਹਿਬ।
ਸਾਨੂੰ ਚੋਣ ਜਾਬਤੇ ਦਾ ਕੋਈ ਫਿਕਰ ਨਹੀਂ ਹੈਗਾ। ਚੋਣ ਜਾਬਤੇ ਦਾ ਫਿਕਰ ਉਹਨਾਂ ਨੂੰ ਹੋਵੇ ਜਿਨ੍ਹਾਂ ਨੇ ਚੋਣਾਂ ਜਾ ਕੇ ਲੜਨਾ, ਸਾਨੂੰ ਕੀ ਫਿਕਰ?
ਕੋਈ ਸਰਕਾਰ ਦਾ ਕੋਈ ਸੱਦਾ ਪੱਤਰ ਆਇਆ ਕਿਉਂ, ਕੀ ਕੁਝ ਮੰਗ ਕਰਦੇ ਹੋ ਕਿ ਜੇ ਸਰਕਾਰ ਸੁਣ ਵੀ ਰਹੀ ਹੋਵੇਗੀ, ਕੀ ਭੇਜੇ ਹੋ ਜੋ ਕਿ ਤੁਸੀਂ ਪ੍ਰਵਾਨ ਕਰੋ?
ਫਿਲਹਾਲ? ਸਰਕਾਰ ਨੂੰ ਤਾਂ ਬਹੁਤ ਕੁਝ ਸੁਣਾਇਆ, ਸਰਕਾਰ ਤਾਂ ਡਿਸਕਸ਼ਨ ਹੋ ਗਈ, ਮੰਗਾਂ ਦਾ ਐਲਾਨ ਕਰ ਸਕਦੀ ਹੈ, ਸਰਕਾਰ ਨੂੰ ਹਰ ਗੱਲ ਦਾ ਪਤਾ। ਇਹ ਹੁਣ ਸਰਕਾਰ ਤੇ ਆ ਵੀ ਨਿਬੜਨਾ ਚਾਹੁੰਦੇ ਆ ਕਿ ਨਹੀਂ ਚਾਹੁੰਦੇ।
ਪਰ ਹੁਣ 29 ਤੱਕ ਸ਼ਾਂਤਮਈ ਤਰੀਕੇ ਨਾਲ ਇਸੇ ਤਰੀਕੇ ਨਾਲ ਚੱਲੂਗਾ, 29 ਤੋਂ ਅੱਗੇ ਵੀ ਸ਼ਾਂਤਮਈ ਹੀ ਰਹੂਗਾ?
ਬਿਲਕੁਲ, ਅਸੀਂ ਪਹਿਲੋਂ ਵੀ ਸ਼ਾਂਤ ਸੀ, ਹੁਣ ਵੀ ਸ਼ਾਂਤ ਤੇ ਅੱਗੇ ਵੀ ਸ਼ਾਂਤ ਹੀ ਰਹਿਣਾ। ਜਿਹੜਾ ਵਾਇਲੈਂਸ ਹੈ ਉਹ ਤਾਂ ਸਟੇਟ ਵੱਲੋਂ ਆ, ਜਦੋਂ ਸਟੇਟ ਵਾਇਲੈਂਸ ਕਰਦਾ ਉਹਦਾ ਕੀ ਕਰ ਸਕਦੇ?
NSA ਲਾਉਣ ਦੀ ਗੱਲ ਕਰ ਰਹੀ ਹੈ, ਕਿਸਾਨਾਂ ਦੇ ਖਾਤੇ ਫਰੀਜ਼ ਕਰਨ ਦੀ ਗੱਲ ਕਰ ਰਹੀ ਹੈ, ਜ਼ਮੀਨਾਂ ਜ਼ਬਤ ਕਰਨ ਦੀ ਗੱਲ ਕਰ ਰਹੀ ਹੈ।
ਕਰ ਲੈਣ ਜੋ ਉਹਨਾਂ ਨੂੰ ਵਾਰਾ ਖਾਂਦਾ। ਜਿਹੜੀ ਪੰਜਾਬ ਦੀ ਅਰਥ ਵਿਵਸਥਾ ਦਾ ਐਡਾ ਵੱਡਾ ਨੁਕਸਾਨ ਹੋ ਰਿਹਾ, ਇਹਦੀ ਭਰਪਾਈ ਕੌਣ ਕਰੂ? 3 ਸੜਕਾਂ ਸਰਕਾਰ ਬੰਦ ਕਰਕੇ ਬੈਠੀ ਆ, ਸਾਡੀ ਅਰਥ ਵਿਵਸਥਾ ਦਾ ਮਾੜਾ ਅਸਰ ਪੈ ਰਿਹਾ। ਤੇ ਇਹ ਤਾਂ ਸਮਾਂ ਦੱਸੂ ਨਾ ਵੀ ਲੋਕ ਇਹਨਾਂ ਕੋ ਭਰਪਾਈ ਕਰਾਉਣਗੇ। ਹਰਿਆਣਾ ਪੂਰਾ ਸੀਲ ਕੀਤਾ ਹੋਇਆ, ਦਿੱਲੀ ਦੇ ਬਾਰਡਰ ਖਾਮਖਾ ਸੀਲ ਕੀਤੇ ਹੋਏ। ਕਿ ਹੀ ਫੈਸਲਾ ਕਰਾਂਗੇ, ਜੋ ਫੈਸਲਾ ਹੋਊਗਾ ਤੁਹਾਡੇ ਸਾਹਮਣੇ ਆ ਜਾਊਗਾ।
ਕੀ ਫੈਸਲਾ? ਕਿਉਂਕਿ ਪਿਛਲੀ ਵਾਰ ਜੋ ਹੋਇਆ 21 ਨੂੰ ਜਦੋਂ ਹੋਇਆ, ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਨੁਕਸਾਨ ਮੁੰਡਿਆਂ ਦਾ ਹੋ ਜਾਣਾ ਸੀ, ਪਰ ਚਲੋ ਬਚਾਅ ਹੋ ਗਿਆ, ਪਰ ਇੱਕ ਮੁੰਡਾ ਤਾਂ ਜਿਹੜਾ ਹੈ ਉਹ ਸ਼ਹੀਦ ਹੋ ਗਿਆ। ਹੋਰ ਦੁਬਾਰਾ ਨਾ ਨੁਕਸਾਨ ਹੋਵੇ, ਕਿ ਦਿੱਲੀ ਜਾਣ ਦੀ ਕਾਲ ਨੂੰ ਹੁਣ ਪੱਕੇ ਤੌਰ ਦੇ ਉੱਤੇ ਪੌਜ਼ ਕਰ ਦਿੱਤਾ ਗਿਆ?
ਦੇਖੋ, ਹਾਲੇ ਇਹ ਨਹੀਂ ਕਹਿ ਸਕਦੇ ਅਸੀਂ। ਜੋ ਕੁਝ ਤੁਸੀਂ ਪਹਿਲੋਂ ਦੱਸਿਆ, ਸਰਕਾਰ ਦੀ ਮਨਸ਼ਾ ਕੀ ਆ, ਕਿਵੇਂ ਸਾਨੂੰ ਸਿੱਧੀਆਂ ਗੋਲੀਆਂ ਮਾਰ ਰਹੀ ਆ, ਇਸ ਵੇਲੇ ਹੁਣ ਕੀ ਪੋਜੀਸ਼ਨ ਲੈਣ ਦਾ ਬੰਦਾ, ਸਾਰੀ ਗੱਲ ਤੇ ਚਰਚਾ ਕਰਕੇ ਹੀ ਅੱਗੇ ਫੈਸਲਾ ਕਰਾਂਗੇ।
ਅਸੀਂ ਉਗਰਾਹਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਉਗਰਾਹਾਂ ਕਹਿੰਦੇ ਕਿ ਮੈਂ ਡੱਲੇਵਾਲ ਨੂੰ ਤਾਂ ਫੋਨ ਕੀਤਾ ਪਰ ਡੱਲੇਵਾਲ ਨੇ ਮੇਰਾ ਫੋਨ ਨਹੀਂ ਚੱਕਿਆ, ਪਰ ਪੰਧੇਰ ਉਹਨਾਂ ਨਾਲ ਮੇਰਾ ਰਾਬਤਾ ਕਾਇਮ ਰਹਿੰਦਾ ਸੀਗਾ ਔਰ ਕਹਿੰਦੇ ਮੈਂ ਵਾਰਨ ਵੀ ਕੀਤਾ ਸੀ ਉਹਨਾਂ ਨੂੰ, ਚੇਤਾਵਨੀ ਵੀ ਦਿੱਤੀ ਸੀ ਕਿ ਧਿਆਨ ਰੱਖਿਓ, ਕੰਮ ਖਰਾਬ ਹੋ ਸਕਦਾ।
ਦੇਖੋ, ਇਹ ਠੀਕ ਆ, ਹਰ ਇੱਕ ਆਪਣੇ ਹਿਸਾਬ ਨਾਲ ਜੋ ਕਹਿੰਦੇ, ਅਸੀਂ ਉਹਨਾਂ ਦੀ ਵਾਰਨਿੰਗ ਤੋਂ ਇਲਾਵਾ ਵੀ ਸੁਚੇਤ ਆ, ਸਮਝ ਆ। ਸਾਨੂੰ ਇਧਰੋਂ ਕੋਈ ਤੁਸੀਂ ਸ਼ੰਭੂ ਤਰੇ ਤੁਹਾਨੂੰ ਲੱਗਦਾ ਕਦੀ ਵੀ ਸਾਡੇ ਹੱਥੋਂ ਸਥਿਤੀ ਕਿਤੇ ਨਿਕਲੀ ਹੋਵੇ? ਕਦੀ ਨਹੀਂ ਨਿਕਲ ਦਿੱਤੀ।
ਪਰ 21 ਨੂੰ ਕੁਝ ਤਸਵੀਰ ਤਾਂ ਬਣ ਗਈ ਸੀ ਇਹ ਜੀ, ਜਦੋਂ ਉਹ ਮੁੰਡੇ ਤੁਹਾਨੂੰ ਖਿੱਚ ਕੇ ਸਟੇਜ ਦੇ ਉੱਤੇ ਲੈ ਕੇ ਆਏ, ਤੁਹਾਨੂੰ ਉਹਨਾਂ ਨੇ ਆਪਣਾ ਗਿਲਾ ਸ਼ਿਕਵਾ ਵੀ ਦੱਸਿਆ ਕਿ ਤੁਸੀਂ ਸਾਨੂੰ ਬੁਲਾਇਆ ਕਿਉਂ, ਇੱਥੇ ਇਕੱਠਾ ਕਿਉਂ ਕਰ ਲਿਆ?
ਐ ਨਹੀਂ ਹੈ, ਨਾ ਕੋਈ ਖਿੱਚ ਕੇ ਆਏ, ਨਾ ਕਿਸੇ ਨੇ ਲਿਆਂਦਾ।
ਸਾਨੂੰ ਸੀ ਵੀ ਅਸੀਂ ਜਾ ਕੇ ਗੱਲ ਕਰਦੇ ਹਾਂ ਹੁਣ। ਠੀਕ ਹੈ, ਗੱਲ ਅਸੀਂ ਕੀਤੀ ਆ, ਕੋਈ ਸਾਡੀ ਗੱਲ ਨਾਲ ਸਹਿਮਤ ਹੋ ਸਕਦਾ, ਕੋਈ ਨਹੀਂ ਹੁੰਦਾ। ਅਸੀਂ ਤਾਂ ਥੋੜਾ ਪੰਜਾਬ ਦੇ ਨੌਜਵਾਨਾਂ ਨੂੰ ਮਰਵਾ ਦੇਣਾ ਹੁੰਦਾ। ਤੋਂ ਇੱਥੇ ਸਰਕਾਰ ਨੇ ਬਹੁਤ ਸਾਰੇ ਆਪਦੇ ਬੰਦੇ ਵੀ ਵਾੜੇ ਹੈਗੇ, ਤਾਂ ਸਾਰੇ ਥੋੜੇ ਹੈਗੇ। ਬਹੁਤ ਸਾਡੇ ਨੌਜਵਾਨ ਸਿਆਣੇ ਆ, ਸਮਝਦਾਰ ਆ, ਸਾਰੀ ਗੱਲ ਨੂੰ ਸਮਝਦੇ ਆ। ਠੀਕ ਆ, ਕੋਈ ਵਿੱਚ ਬਈ ਉਸ ਕਿਸਮ ਦਾ ਸਰਕਾਰ ਪੱਖੀ ਵੀ ਆ ਜਾਂਦੇ ਆ, ਤਾਂ ਸਾਰਾ ਕੁਝ ਅਸੀਂ ਸਾਂਭਣਾ ਹੁੰਦਾ, ਇਹ 'ਚ ਕੋਈ ਰੌਲਾ ਨਹੀਂ ਹੈ।
ਹਾਲਾਂਕਿ ਤੁਸੀਂ ਕਿਹਾ ਕਿ ਸਰਕਾਰ ਨੇ ਬੰਦੇ ਇੱਥੇ ਵਾੜੇ ਹੋਏ ਨੇ, ਜੋ 21 ਤਰੀਕ ਨੂੰ ਜੋ ਤਸਵੀਰ